ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਵਾਹਣ ਤਿਆਰ ਕਰ ਰਹੇ ਹਾਂ ਤੇ ਸੁੱਕਾ ਕੱਦੂ ਕਰਾਂਗੇ। ਸੁੱਕਾ ਕੱਦੂ ਤੋਂ ਭਾਵ 4 ਕਿੱਲੇ ਨਾ ਡਾਕਰ ਵਾਹਣ ਆ ਤੇ ਪਾਣੀ ਖੜਿਆ ਰਹਿੰਦਾ, ਇਹਦੇ ਤੇ ਸਮੱਸਿਆ ਆਉਂਦੀ ਹੈ। ਤਾਂ ਚੰਗੀ ਤਰ੍ਹਾਂ ਹਲ ਹੁਲ ਮਾਰ ਕੇ ਕੰਪਿਊਟਰ ਕਿਰਾਇਆ ਲੱਗਿਆ ਹੋਇਆ, ਪਹਿਲਾਂ ਵੀ ਇਹਨੂੰ ਵਾਹਿਆ ਹੋਇਆ, ਅੱਗ ਨਹੀਂ ਲਾਈ ਆ ਵਾਹਣ ਦੇ ਵਿੱਚ, ਠੀਕ ਹੈ, ਬਿਲਕੁਲ ਵੀ ਅੱਗ ਨਹੀਂ ਲਾਈ। ਚੰਗੀ ਤਰ੍ਹਾਂ ਪਲਾਉ ਫੇਰੇ ਸੀ ਪਹਿਲਾਂ ਪੱਟ ਕੇ, ਤੋਤੇ ਹਲ ਜਿਹਨੂੰ ਮੈਂ ਵੀਡੀਓ ਵੀ ਪਾਈ ਹੋਈ ਹੈ, ਤੋਤੇ ਫੇਰ ਕੇ ਪਾਣੀ ਲਾ ਕੇ 2 ਵਾਰੀ ਪਾਣੀ ਨਾਲ ਫੁੱਲ ਭਰ ਕੇ, ਠੀਕ ਹੈ, ਤੇ ਉਦੋਂ ਬਾਅਦ ਤਵੀਆਂ ਮਾਰ ਕੇ ਹਲ ਮਾਰ ਕੇ, ਤੇ ਖਰਚਾ ਬਹੁਤ ਕਰਦੇ ਹਾਂ ਅਸੀਂ, ਹੈ ਨਾ। ਸੁੱਕਾ ਕੱਦੂ ਦਾ ਟਰਾਇਲ ਕਰਨਾ, ਪਹਿਲਾਂ ਵੀ ਕੀਤਾ ਸੀ, ਬਹੁਤ ਵਧੀਆ ਹੋਇਆ। ਤੇ ਆਹ ਲਓ, ਆਹ ਬਣਾਤੀ ਮਲੀਆ ਮਿੱਟ ਚੂਰੀ। ਆਹ ਦੇਖ ਕੇ ਤਾਂ ਤੁਹਾਨੂੰ ਐਂ ਲੱਗੂਗਾ ਵੀ ਬਹੁਤ ਵਧੀਆ ਵਾਹਣ ਆ, ਪਰ ਜੇ ਇਹਨੂੰ ਹੋਰ ਥੱਲੋਂ ਡੂੰਘਾ ਪੱਟਾਂਗੇ ਗਿੱਲਾ ਹੀ ਨਿਕਲਦਾ ਤੁਰਿਆ ਆਉਂਦਾ, ਹੈ ਨਾ। ਇਹ ਡਾਕਰ ਜਿਹਾ ਵਾਹਣ ਆ ਇੱਕ ਹਿਸਾਬ ਦਾ, 4 ਕਿੱਲਿਆਂ ਦਾ ਪਟਾ। ਇੱਥੇ ਲਾਉਣਾ ਸੁਪਰ 212, ਪਨੀਰੀ ਆਪਣੀ ਤਿਆਰ ਆ, ਲੇਬਰ ਆ ਜਿਹੜੀ ਹੱਥਾਂ 'ਤੇ ਹੱਥ ਮਾਰਦੀ ਫਿਰਦੀ ਹੈ ਤੇ ਲਾਉਣ ਨੂੰ, ਕਿਉਂਕਿ ਆਪਣੇ ਹੀ ਲਾਉਣਾ ਉਹਨਾਂ ਨੇ, ਆਪਣੇ ਹੀ ਰਹਿਣਾ ਤੇ ਆਪਣੇ ਘਰ ਦੇ ਬੰਦੇ ਨੇ। ਹੁਣ ਇਹਦੇ ਵਿੱਚ ਤਿਆਰੀ ਕਰ ਰਹੇ ਹਾਂ ਅੱਜ ਹਲ ਮਾਰ ਕੇ ਚੰਗੀ ਤਰ੍ਹਾਂ, ਤੇ ਉਹ ਸਾਬੀ ਉਹ ਖੜਾ ਬੋਰ ਕੋਲੇ ਝਲੂੰਗਾ ਚੱਕੀ, ਸੁਪਰ ਪਾਈ ਜਾਂਦਾ ਤੇ 10-10 ਕਿੱਲੋ ਇੱਕ ਇੱਕ ਗੱਟਾ ਸੁਪਰ ਦਾ ਤੇ 10-10 ਕਿੱਲੋ ਸਲਫਰ ਬੈਂਟੋਨਾਈਟ ਪਾਈ ਜਾਂਦਾ, ਠੀਕ ਹੈ। ਪਟਾਸ਼ ਨਹੀਂ ਪਾ ਰਿਹਾ ਮੈਂ ਥੱਲੇ, ਕਿਉਂਕਿ ਮਿੱਟੀ ਟੈਸਟ ਕਰਾਈ ਸੀ, ਪਟਾਸ਼ ਦੀ ਮਾਤਰਾ ਵੈਸੇ ਹੀ ਜ਼ਿਆਦੀ ਹੈ। ਪਟਾਸ਼ ਦੀ ਮੈਂ ਸਪਰੇਅ ਕਰੂੰਗਾ ਇੱਕ, ਠੀਕ ਹੈ, 13-0-45 ਦੀ, ਉਦੋਂ ਬੂਟ 'ਤੇ ਜਦੋਂ ਗੱਬੇ ਜੇ 'ਤੇ ਹੋਇਆ ਝੋਨਾ, ਜਾਂ ਤਾਂ ਉਦੋਂ ਪਾ ਦੂੰਗਾ ਜਾਂ ਉਦੋਂ ਸਪਰੇਅ ਕਰੂੰਗਾ। ਪਟਾਸ਼ ਨਹੀਂ ਥੱਲੇ ਪਾ ਰਿਹਾ। ਯੂਰੀਆ ਦਾ ਇੱਕ ਇੱਕ ਗੱਟਾ ਜਾਂ ਅੱਧਾ ਅੱਧਾ ਗੱਟਾ ਦੇਖਾਂਗੇ ਜਦੋਂ ਪਾਣੀ ਛੱਡਤਾ, ਠੀਕ ਹੈ, ਸੁਹਾਗਾ ਲਾਤਾ, ਐਂ ਸੁਹਾਗਾ ਲਾ ਕੇ ਇਹਨੂੰ ਪਾਣੀ ਨਾਲ ਭਰ ਕੇ ਉਦੋਂ ਬਾਅਦ ਯੂਰੀਆ ਦਾ ਅੱਧਾ ਅੱਧਾ ਗੱਟਾ ਜਾਂ ਇੱਕ ਇੱਕ ਗੱਟਾ ਦੇਖਾਂਗੇ, ਜੇ ਪਿਆ ਤਾਂ ਪਾਵਾਂਗੇ, ਜੇ ਨਹੀਂ ਪਿਆ ਤਾਂ ਵੀ ਕੋਈ ਚੱਕਰ ਨਹੀਂ, ਵੀਡੀਓ ਪਾਵਾਂਗੇ। 4 ਕਿੱਲਿਆਂ ਦਾ ਸੁੱਕਾ ਕੱਦੂ ਕਰ ਰਹੇ ਹਾਂ ਤੇ ਜਿੱਥੇ ਵੀ ਰੇਤਲੀ ਵਾਹਣ ਆ, ਰੇਤਲੀ ਵਾਹਣ ਵੀ ਹੈਗੀ ਆ, ਦਰਮਿਆਨੀ ਵੀ ਹੈਗੀ ਆ ਮੇਰੇ ਕੋਲੇ, ਉੱਥੇ ਚਾਹੇ ਡਬਲ ਵੀ ਕੱਦੂ ਕਰ ਦਿਓ, ਹੈ ਨਾ। ਇੱਥੇ ਪਾਣੀ ਦੀ ਸਮੱਸਿਆ, ਇਸ ਕਰਕੇ ਇਹਨੂੰ ਐਂ ਪੱਟ ਕੇ ਚੰਗੀ ਤਰ੍ਹਾਂ, ਇਹਦੇ 'ਚ ਹੁਣ ਤੁਹਾਨੂੰ ਕਿਤੇ ਨਹੀਂ ਦਿਸੂਗਾ ਵੀ ਕਣਕ ਦਾ ਨਾੜ ਵੀ ਹੈਗਾ, ਉਹ ਮਾੜਾ ਮਾੜਾ ਜਿਹਾ ਦਿਸਦਾ, ਜਮਾਂ ਹੀ ਨਹੀਂ ਅੱਗ ਲਾਈ 1% ਵੀ। ਤੂੜੀ ਬਣਾ ਕੇ ਤੇ ਉੱਤੋਂ ਨਾਲ ਦੀ ਨਾਲ ਤੋਤੇ ਮਾਰਤੇ ਸੀ, ਤੋਤੇ ਮਾਰ ਕੇ ਪਾਣੀ ਪੂਣੀ ਛੱਡ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ। ਤੇ ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਬਈ ਕਿਹੜਾ ਝੋਨਾ ਲਾ ਰਹੇ ਹੋ। 12 ਤਰੀਕ ਹੋ ਗਈ ਅੱਜ, 12 ਜੂਨ, 13 ਤਰੀਕ ਨੂੰ ਮੈਂ ਪਾਣੀ ਛੱਡ ਦੂੰਗਾ, 14 ਜਾਂ 15 ਤਰੀਕ ਨੂੰ ਅਸੀਂ ਲਾਉਣ ਵਾਲੇ ਹੋ ਜਾਂਗੇ, ਕਿਉਂਕਿ ਪਰਸੋਂ ਮੇਰੀ ਨਹਿਰ ਦੀ ਵਾਰੀ ਹੈ। ਕੁਛ ਮੋਟਰਾਂ ਨਾਲ ਰਲ ਰੁਲ ਕੇ ਕਿੰਨਾ ਵੀ ਜਿੰਨਾ ਵੀ ਕੱਦੂ ਹੋਇਆ, ਕਿੱਲਾ 2 ਕਿੱਲੇ, ਉਹ 15 ਤੋਂ ਬਾਅਦ ਬਾਅਦ ਸਟਾਰਟਿੰਗ ਕਰ ਦਾਂਗੇ ਵੀਰੇ। ਤੇ ਕਮੈਂਟ ਜ਼ਰੂਰ ਕਰਿਓ ਕਿਹੜਾ ਝੋਨਾ ਲਾ ਰਹੇ ਹੋ। ਗਰਮੀ ਹਾਲੇ ਬਹੁਤ ਆ, ਤੇ ਖਾਦਾਂ ਦੀ ਮੈਨੇਜਮੈਂਟ ਜ਼ਰੂਰ ਕਰ ਲਿਓ, ਖਾਸ ਕਰਕੇ ਚਾਹੇ ਭਾਰਾ ਵਾਹਣ ਆ ਚਾਹੇ ਹੌਲਾ ਵਾਹਣ ਆ, ਠੀਕ ਹੈ। Thank you so much ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਨਾਲ ਮਿਲਾਂਗੇ। ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ ਸੁੱਕੇ ਕੱਦੂ ਦਾ ਕੀ ਹਿਸਾਬ ਕਿਤਾਬ ਹੁੰਦਾ, ਠੀਕ ਹੈ, ਤਾਂ ਜੋ ਹੋਰਾਂ ਨੂੰ ਵੀ ਫਾਇਦਾ ਹੋ ਸਕੇ। ਮੈਂ ਪਹਿਲਾਂ ਵੀ ਕੀਤਾ ਸੀ, 2-3 ਸਾਲ ਹੋ ਗਏ, ਹੁਣ ਛੱਡਤਾ ਸੀਗਾ। ਐਤਕੀ ਫਿਰ ਸੁੱਕੇ ਕੱਦੂ ਦੀ ਵਿਧੀ ਨਾਲ ਪਾਣੀ ਲਾ ਰਹੇ ਹਾਂ ਤਾਂ ਜੋ ਪਾਣੀ ਥੱਲੇ ਜਾਈ ਜਾਵੇ, ਜੀਰੀ ਜਾਵੇ ਪਾਣੀ, ਠੀਕ ਹੈ ਜੀ। Thank you so much ਜੀ।